ਮੇਰਾ ਮੁਕਾਮ ਸਭ। ਮੇਰਾ ਕੱਦ, ਮੇਰਾ ਮੁਕਾਮ ਸਭ ਪਿਆਰ ਵਿੱਚ, ਸਤਿਕਾਰ ਵਿੱਚ। ਕੀ ਗਿਣਤੀਆਂ, ਕੀ ਮਿਣਤੀਆਂ, ਨਾ ਜਿੱਤ ਵਿੱਚ ਨਾ ਹਾਰ ਵਿੱਚ। ਮੇਰਾ ਕੱਦ, ਮੇਰਾ ਮੁਕਾਮ ਸਭ ਪਿਆਰ ਵਿੱਚ, ਸਤਿਕਾਰ ਵਿੱਚ। ਕੀ ਗਿਣਤੀਆਂ, ਕੀ ਮਿਣਤੀਆਂ, ਨਾ ਜਿੱਤ ਵਿੱਚ ਨਾ ਹਾਰ ਵਿੱਚ। ਮੈਨੂੰ ਕਹਿਣ ਦਿਓ, ਮੈਨੂੰ ਕਹਿਣ ਦਿਓ, ਮੈਨੂੰ ਆਪਣੇ ਰੰਗ ਵਿੱਚ ਰਹਿਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਦਿਲ ਆਈ ਮੈਨੂੰ ਕਹਿਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਦਿਲ ਆਈ ਮੈਨੂੰ ਕਹਿਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਜੀ ਲੈਣ ਦਿਓ। ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਮੈਂ ਕੀ ਲੈਣਾ ਬੁਰਿਆਈ ਤੋਂ। ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਕੀ ਲੈਣਾ ਮੈਂ ਬੁਰਿਆਈ ਤੋਂ। ਉਹ ਆਪਣੀ ਥਾਂ, ਮੈਂ ਆਪਣੀ ਥਾਂ, ਮੈਨੂੰ ਰੋਕੋ ਨਾ ਮਨਾਈ ਤੋਂ। ਉਹ ਆਪਣੀ ਥਾਂ, ਮੈਂ ਆਪਣੀ ਥਾਂ, ਮੈਨੂੰ ਰੋਕੋ ਨਾ ਮਨਾਈ ਤੋਂ। ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ, ਕੁਝ ਰਿਸ਼ਤੇ ਮੇਰੇ ਵਿਚਾਰ ਦੇ ਨੇ। ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ, ਕੁਝ ਰਿਸ਼ਤੇ ਮੇਰੇ ਵਿਚਾਰ ਦੇ ਨੇ। ਰਿਸ਼ਤੇ ਮੈਂ ਨਿਭਾ ਕੇ ਜਾਣਾ ਹੈ, ਰਿਸ਼ਤੇ ਮੈਂ ਨਿਭਾ ਕੇ ਜਾਣਾ ਹੈ, ਬਾਕੀ ਸਭ ਇੱਥੇ ਛੱਡ ਜਾਣਾ ਹੈ, ਬਾਕੀ ਸਭ ਇੱਥੇ ਛੱਡ ਜਾਣਾ ਹੈ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਜੀ ਲੈਣ ਦਿਓ। ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰੀ ਵਾਰੀ ਹੈ। ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰੀ ਵਾਰੀ ਹੈ। ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ। ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਪਰ ਹਰ ਪਲ ਅਜ਼ਾਦੀ ਲਈ ਤੜਫਦਾ ਹਾਂ, ਹਰ ਪਲ ਅਜ਼ਾਦੀ ਲਈ ਤੜਫਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਹਰ ਪਲ ਅਜ਼ਾਦੀ ਲਈ ਤੜਫਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਵੀ ਦੇ ਕੇ ਜਾਣੀ ਹੈ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਜੀ ਲੈਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਜੀ ਲੈਣ ਦਿਓ। ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਹਰ ਪਲ ਅਜ਼ਾਦੀ ਲਈ ਤੜਫਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ।